ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਬਜ਼ੁਰਗਾਂ ਦਾ ਜਾਣਾ ਇੱਕ ਜ਼ਿੰਦਗੀ ਦਾ ਬਹੁਤ ਵੱਡਾ ਘਾਟਾ ਹੁੰਦਾ ਹੈ। ਬਜ਼ੁਰਗ ਘਰ ਦਾ ਸ਼ਿੰਗਾਰ ਹੁੰਦੇ ਨੇ, ਵਿਹੜੇ ਦੀਆਂ ਰੌਣਕਾਂ ਹੁੰਦੇ ਨੇ, ਬਲਕਿ ਉਹ ਬਜ਼ੁਰਗ ਜੋ ਆਪਣੇ ਬੱਚਿਆਂ ਨੂੰ ਹਮੇਸ਼ਾ ਸਮਾਜ ਲਈ, ਸਾਹਿਤ ਲਈ ਕੁਛ ਨਾ ਕੁਛ ਕਰਨ ਲਈ ਪ੍ਰੇਰਿਤ ਕਰਦੇ ਰਹਿੰਦੇ ਨੇ। ਅੱਜ ਮੈਂ ਜਿਸ ਸ਼ਖਸੀਅਤ ਦੀ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਿਹਾ, ਉਸ ਸ਼ਖਸੀਅਤ ਦੇ ਦਰਸ਼ਨ ਮੈਂ ਵੀ ਕੀਤੇ ਹੋਏ ਨੇ, ਮੈਂ ਵੀ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੋਇਆ ਹੈ। ਉਹ ਨੇ ਨੰਬਰਦਾਰ ਗੁਰਚਰਨ ਸਿੰਘ ਜੀ। ਮੈਂ ਦੱਸ ਦਿਆਂ ਕਿ ਸਰਦਾਰ ਗੁਰਚਰਨ ਸਿੰਘ ਜੀ ਮੇਰੇ ਬਹੁਤ ਹੀ ਅੱਛੇ ਦੋਸਤ ਸਰਪੰਚ ਬਲਬੀਰ ਸਿੰਘ ਮੰਡੇਰ ਜੀ ਦੇ ਪਿਤਾ ਜੀ ਸਨ ਔਰ ਪਿਛਲੇ ਦਿਨੀ ਉਹਨਾਂ ਦਾ ਸੁਰਗਵਾਸ ਹੋ ਗਿਆ। ਮੈਂ ਇੱਥੇ ਦੱਸ ਦਿਆਂ ਕਿ ਸਰਪੰਚ ਬਲਬੀਰ ਸਿੰਘ ਮੰਡੇਰ ਜੀ ਜਿਹੜੇ ਕਿ ਇੱਕ ਬਹੁਤ ਬਾਕਮਾਲ ਲੇਖਕ ਨੇ ਔਰ ਜਿਨ੍ਹਾਂ ਨੇ ਭਾਈ ਜੈਤਾ ਜੀ ਦੀ ਜੀਵਨੀ ਨੂੰ ਇੱਕ ਮਤਲਬ ਨਾਵਲ ਦੇ ਰੂਪ ਵਿੱਚ ਲਿਖਿਆ ਹੈ, ਹੋਰ ਵੀ ਉਹਨਾਂ ਨੇ ਬਹੁਤ ਕੁਝ ਪੰਜਾਬੀ ਸਾਹਿਤ ਨੂੰ ਦਿੱਤਾ ਹੈ। ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਸਰਪੰਚ ਬਲਬੀਰ ਸਿੰਘ ਮੰਡੇਰ ਜੀ ਜੁੜ ਚੁੱਕੇ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਸੁਭਾਅ ਦੇ ਮਾਲਕ ਸਨ ਸਰਦਾਰ ਗੁਰਚਰਨ ਸਿੰਘ ਜੀ। ਬਲਬੀਰ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੜਾ ਦੁੱਖ ਲੱਗਾ ਜਿਸ ਦਿਨ ਪਤਾ ਲੱਗਾ ਕਿ ਆਪ ਜੀ ਦੇ ਪਿਤਾ ਜੀ ਇਸ ਦੁਨੀਆ ਤੇ ਸਰੀਰਕ ਤੌਰ ਤੇ ਨਹੀਂ ਰਹੇ, ਪਰ ਉਹਨਾਂ ਦੇ ਕੀਤੇ ਹੋਏ ਕਾਰਜ, ਉਹਨਾਂ ਦੀ ਪ੍ਰੇਰਣਾ ਪਰਿਵਾਰ ਦੇ ਨਾਲ ਹਮੇਸ਼ਾ ਰਹੇਗੀ। ਅਸਲ ਵਿੱਚ ਗੱਲ ਕੀ ਹੋਈ ਸੀ ਸਰ?
ਸਰ ਅਚਾਨਕ ਹੀ, ਬਿਲਕੁਲ ਠੀਕ ਸੀਗੇ, ਅਚਾਨਕ ਹਾਰਟ ਅਟੈਕ ਆ ਗਿਆ ਹਾਂ, ਸ਼ਾਮ ਨੂੰ ਰੋਟੀ ਖਾਧੀ ਹੈ, ਦੁੱਧ ਪੀਤਾ ਹੈ, ਪੰਦਰਾਂ ਮਿੰਟ ਪਹਿਲਾਂ ਉਹ ਜਮਾ ਸਹੀ ਸੀ।
ਜੀ। ਪਰ ਕੀ ਹਸਪੀਟਲ ਲਿਜਾਂਦੇ ਆ ਉਹਨਾਂ ਦੀ ਡੈਥ ਹੋ ਗਈ ਜਾਂ ਘਰ 'ਚ ਹੀ ਡੈਥ ਹੋ ਗਈ ਸਰ?
ਅਚਾਨਕ ਨਹੀਂ, ਉੱਥੋਂ ਲੈ ਗਈ ਸੀ, ਰਸਤੇ 'ਚ ਜਾਂਦਿਆਂ ਦੀ ਡੈਥ ਹੋ ਗਈ ਜੀ।
ਰਸਤੇ 'ਚ। ਅੱਛਾ, ਕਿੰਨੇ ਪਿੱਛੇ ਕਿੰਨੇ ਭੈਣ ਭਰਾ ਛੱਡ ਕੇ ਗਏ ਨੇ ਸਰ?
ਉਹ ਭੈਣ ਛੇ ਭਰਾ ਸੀ ਜੀ, ਤਿੰਨ ਭੈਣਾਂ ਸੀ, ਇੱਕ ਭੈਣ ਚਲੀ ਗਈ, ਦੋ ਭਰਾ ਚਲੇ ਗਏ ਜੀ।
ਜੀ। ਓ ਹੋ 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 ਹੋ।
ਹਾਂਜੀ।
ਤੁਸੀਂ ਕਿੰਨੇ ਭੈਣ ਭਰਾ ਹੋ ਸਰ?
ਅਸੀਂ ਤਿੰਨ ਆ ਜੀ, ਦੋ ਅਸੀਂ ਭਰਾ ਤੇ ਇੱਕ ਭੈਣ ਆ ਸਾਡੀ।
ਇੱਕ ਭੈਣ ਹੈ ਤੁਹਾਡੀ। ਤੇ ਕਿਸ ਤਰ੍ਹਾਂ ਘਰ ਦਾ ਮਾਹੌਲ ਸਰ?
ਹਾਂਜੀ
ਦੇਖੋ, ਬਜ਼ੁਰਗਾਂ ਦਾ ਜਾਣਾ, ਜਿਵੇਂ ਮੈਂ ਸ਼ੁਰੂ 'ਚ ਦੱਸਿਆ, ਇੱਕ ਬਹੁਤ ਵੱਡਾ ਜ਼ਿੰਦਗੀ ਦਾ ਘਾਟਾ ਹੁੰਦਾ ਹੈ ਔਰ ਉਹਨਾਂ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਮਹਿਸੂਸ ਕਰ ਰਿਹਾ ਪੂਰਾ ਪਰਿਵਾਰ ਸਰ?
ਹਾਂਜੀ, ਬਹੁਤ ਮਿਸ ਕਰ ਰਿਹਾ ਜੀ ਉਹਨਾਂ ਨੂੰ ਬਹੁਤ। ਇਹ ਜਿਹੜਾ ਘਾਟਾ ਇਹ ਤਾਂ ਪੂਰਾ ਹੀ ਨਹੀਂ ਹੋਣਾ।
ਬਿਲਕੁਲ ਜੀ, ਬਿਲਕੁਲ।
ਉਹਨਾਂ ਦੀ ਛਤਰ ਛਾਇਆ ਹੇਠ ਖੇਡੇ ਪਲੇ, ਸਾਰਾ ਕੁਝ ਉਹਨਾਂ ਨੇ ਸਾਡਾ ਕੀਤਾ, ਵਿਆਹ ਕੀਤੇ, ਪਾਲੇ ਪੜ੍ਹਾਏ, ਤੇ ਸਾਨੂੰ ਕਿਸੇ ਚੀਜ਼ ਦੀ ਤੋਟ ਨਹੀਂ ਆਉਣ ਦਿੱਤੀ ਕਦੇ।
ਆਹਾ ਹਾ ਜੀ, ਸਮਾਜ ਦੇ ਵਿੱਚ ਸਮਾਜ ਦੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨ ਲਈ ਵੀ ਤੁਹਾਨੂੰ ਪ੍ਰੇਰਦੇ ਰਹੇ ਨੇ।
ਹਾਂਜੀ ਹਾਂ, ਉਹ ਸਿੱਖਿਆ ਪ੍ਰਤੀ ਵੀ ਬੱਚਿਆਂ ਨੂੰ ਪੜ੍ਹਾਓ
ਜੀ।
ਵੀ ਹਰ ਇੱਕ ਬੱਚਾ ਬੱਚੀ ਕੁੜੀਆਂ ਦਾ ਪੜ੍ਹਾਉਣਾ ਲਾਜ਼ਮੀ ਆ ਕਹਿੰਦੇ ਹੁੰਦੇ।
ਕਿਆ ਬਾਤ ਹੈ ਜੀ।
ਜੇ ਕੁੜੀ ਪੜ੍ਹੀ ਹੋਵੇ ਸਾਰਾ ਪਰਿਵਾਰ ਪੜ੍ਹਿਆ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸੋਸ਼ਲ ਕੰਮਾਂ 'ਚ, ਸਮਾਜਿਕ ਕੰਮਾਂ 'ਚ ਬਹੁਤ ਹਿੱਸਾ ਲੈਂਦੇ ਸੀ।
ਜੀ ਜੀ।
ਸਾਨੂੰ ਵੀ ਪ੍ਰੇਰਦੇ ਰਹਿੰਦੇ ਸੀ ਵੀ ਹਰ ਇੱਕ ਦੀ ਮਦਦ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ। ਤੁਹਾਡੀ ਸਾਹਿਤ ਦੇ ਵਿੱਚ ਵੀ ਤੁਹਾਡੀ ਬਹੁਤ ਮਦਦ ਕਰਦੇ ਸੀ। ਜਦੋਂ ਕੋਈ ਗੱਲਬਾਤ ਭੁੱਲ ਜਾਂਦੇ ਸੀਗੇ, ਕੀ ਉਹ ਦੱਸਦੇ ਹੁੰਦੇ ਸੀ ਕਿ ਨਹੀਂ ਇਦਾਂ ਦੀ ਨੇ ਇਦਾਂ ਹੋਇਆ ਸੀਗਾ?
ਹਾਂਜੀ ਹਾਂ, ਉਹਨਾਂ ਨੇ ਉਹ ਆਪਣੇ ਗ- ਗੁਰੂ ਗ੍ਰੰਥ ਸਾਹਿਬ ਦੇ ਪਾਠੀ ਸੀ ਜੀ।
ਹਾਏ ਹਾਏ।
ਤੇ ਉਹ ਜਦੋਂ ਵੀ ਕੋਈ ਗ- ਗੁਰੂ ਸਾਹਿਬ ਦੀਆਂ ਜੀਵਨ ਬਾਰੇ ਮੈਂ ਭਾਈ ਜੈਤਾ ਜੀ ਲਿਖਿਆ, ਉਹਦੇ ਵਿੱਚ ਵੀ ਮੈਂ ਪੁੱਛ ਲੈਣਾ ਵੀ ਉੱਥੋਂ ਕਿਵੇਂ ਹੋਇਆ ਜੀ, ਫਿਰ ਉੱਥੋਂ ਕਿਵੇਂ ਉਹ ਉਹਨਾਂ ਨੇ ਦੱਸਣਾ।
ਓ ਹੋ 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 ਹੋ।
ਉਹ ਵੀ ਦੱਸਣਾ, ਕਈ ਗੱਲਾਂ ਤਾਂ ਉਹਨਾਂ ਦੇ ਪ- ਵੀ ਤਰੀਕਾ ਮੁਤਾਬਕ ਵੀ ਯਾਦ ਹੁੰਦੀਆਂ।
ਓਏ ਹੋਏ ਹੋਏ ਹੋਏ।
ਹਾਂਜੀ।
ਅੱਛਾ, ਮਾਤਾ ਜੀ ਦੀ ਤਬੀਅਤ ਕਿਸ ਤਰ੍ਹਾਂ ਹੈ ਸਰ?
ਮਾਤਾ ਜੀ ਦੀ ਠੀਕ ਹੈ ਜੀ, ਮਾਤਾ ਜੀ ਠੀਕ ਨੇ, ਪਰ ਉਹ ਉਹ ਵੀ ਡਾਊਨ ਹੀ ਹੋਏ ਪਏ ਨੇ ਹੁਣ ਉਹਦੇ ਦੇ।
ਕਿਉਂਕਿ ਇੱਕ ਜ਼ਿੰਦਗੀ, ਏਡੀ ਵੱਡੀ ਜ਼ਿੰਦਗੀ ਕੱਟੀ ਹੈ, ਲਾਸਟ ਦਿਨਾਂ ਵਿੱਚ ਜਦੋਂ ਜੀਵਨ ਸਾਥੀ ਜਾਂਦਾ ਹੈ, ਦੁੱਖ ਤਾਂ ਹੁੰਦਾ ਹੀ ਹੁੰਦਾ ਸਰ।
ਹਾਂਜੀ ਬਿਲਕੁਲ ਜੀ।
ਹੁਣ ਭਵਿੱਖ ਦੇ ਵਿੱਚ ਇਹਨਾਂ ਦੇ ਕਦੋਂ ਅਖੰਡ ਪਾਠ ਸਾਹਿਬ ਦੇ ਭੋਗ ਨੇ ਸਰ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦੇ ਦਿਓ।
ਇਹ ਸਤਾਰਾਂ ਤਰੀਕ ਨੂੰ ਦਿਨ ਮੰਗਲਵਾਰ ਨੂੰ ਜੀ।
ਅੱਛਾ, ਕਿੱਥੇ ਹੋਏਗਾ ਸਰ?
ਉਹ ਪਿੰਡ ਮੰਡੇਰ ਖੁਰਦ, ਜ਼ਿਲ੍ਹਾ ਸੰਗਰੂਰ, ਗੁਰੂ ਘਰ ਦੇ ਵਿੱਚ ਹੋਣਾ ਜੀ। ਆਪਣੇ ਅੰਤਮ ਅਰਦਾਸ ਹੋਣੀ ਹੈ, ਭੋਗ ਪਾਏ ਜਾਣਗੇ ਮੰਗਲਵਾਰ ਵਾਲੇ ਦਿਨ,
ਜੀ। ਸਤਾਰਾਂ ਤਰੀਕ, ਸਤਾਰਾਂ ਫਰਵਰੀ, ਦਿਨ ਮੰਗਲਵਾਰ,
ਦਿਨ ਮੰਗਲਵਾਰ ਜੀ,
ਮੰਡੇਰ ਕਲਾਂ, ਮੰਡੇਰ ਖੁਰਦ, ਗੁਰੂ ਘਰ ਦੇ ਵਿੱਚ, ਜ਼ਿਲ੍ਹਾ ਸੰਗਰੂਰ।
ਮੰਡੇਰ ਖੁਰਦ ਜੀ, ਤਹਿਸੀਲ ਜ਼ਿਲ੍ਹਾ ਸੰਗਰੂਰ, ਹਾਂਜੀ।
ਸੋ ਬਲਵੀਰ ਜੀ, ਇਸ ਦੁੱਖ ਦੀ ਘੜੀ ਦੇ ਵਿੱਚ POSU-NAMA ਚੈਨਲ ਤੁਹਾਡੇ ਨਾਲ ਹੈ ਔਰ ਮੈਂ ਦੱਸ ਦਿਆਂ ਕਿਉਂਕਿ ਤੁਸੀਂ ਇੱਕ ਬਾਕਮਾਲ ਲੇਖਕ ਹੋ ਔਰ ਪਿਤਾ ਦੀ ਪ੍ਰੇਰਣਾ ਸਦਕਾ ਤੁਸੀਂ ਅੱਜ ਜ਼ਿੰਦਗੀ ਦੀ ਸਾਹਿਤਕ ਸੁੱਖ ਮਾਣ ਰਹੇ ਹੋ ਔਰ ਤੁਸੀਂ ਬੜੇ ਅੱਛਾ ਅੱਛਾ ਮਤਲਬ ਅੱਛੇ ਅੱਛੇ ਵਿਸ਼ਿਆਂ ਨੂੰ ਲੈ ਕੇ ਲਿਖਿਆ ਹੈ। ਸੋ ਇਹੀ ਕਹਿ ਸਕਦੇ ਹਾਂ ਕਿ ਗਈਆਂ ਹੋਈਆਂ ਰੂਹਾਂ ਨੂੰ ਅਕਾਲ ਪੁਰਖ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਧੰਨਵਾਦ ਜੀ, ਧੰਨਵਾਦ,
ਬਹੁਤ ਬਹੁਤ ਮਿਹਰਬਾਨੀ ਵੀਰ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ, thank you.